ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਜੋ ਮੈਂ ਪਾਉਣ ਲੱਗਾ, ਇਹ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਕੋਟਲਾ ਗੁਜਰਾਂ ਵੱਲੋਂ ਭੇਜੀ ਗਈ ਆ ਤੇ ਇਹ ਵੀਡੀਓ ਜਿਹੜੀ ਆ ਘਣੀਏ ਕੇ ਬਾਂਗਰ ਪਿੰਡ ਜ਼ਿਲ੍ਹਾ ਗੁਰਦਾਸਪੁਰ ਦੀ ਆ। ਵੇਖੋ ਕਿੱਡੀ ਘਟੀਆ ਹਰਕਤ ਕੀਤੀ ਆ ਕਿਸੇ ਨੇ, ਕਿਸੇ ਘਟੀਆ ਬੰਦੇ ਨੇ, ਤੇ ਕਿੱਡੀਆਂ ਸੋਹਣੀਆਂ ਮੱਝਾਂ ਕਿਸੇ ਦੀਆਂ ਰਾਤ ਨੂੰ ਕੋਈ ਚੋਰੀ ਕਰਕੇ ਲੈ ਗਿਆ। ਤੇ ਜਿਹੜਾ ਬੰਦੇ ਨੇ ਮੱਝਾਂ ਚੋਰੀ ਕੀਤੀਆਂ, ਮੂੰਹ ਸਿਰ ਬੰਨੇ ਆ, ਪਰ ਇੱਕ ਗੱਲ ਪੱਕੀ ਆ ਕਿ ਜਿਹਨਾਂ ਬੰਦਿਆਂ ਦੇ ਨਾਲ ਰੋਜ਼ ਵਿਚਰੀਦਾ ਨਾ, ਜਿਨ੍ਹਾਂ ਦੇ ਨਾਲ ਬਹਿਣ ਖਲੋਣ ਹੋਏ, ਜਿਨ੍ਹਾਂ ਨੂੰ ਰੋਜ਼ ਵੇਖੀਦਾ, ਉਹਨਾਂ ਬੰਦਿਆਂ ਦੇ ਉੱਠਣ ਬਹਿਣ ਖਲੋਣ ਦਾ ਸਟਾਈਲ ਜਿਹੜਾ ਵਾ ਉਹ ਸਾਨੂੰ ਪਤਾ ਲੱਗ ਜਾਂਦਾ, ਮੂੰਹ ਭਾਵੇਂ ਬੰਨੇ ਵੀ ਹੋਣ। ਪਰ ਮੈਂ ਇਸ ਵੀਡੀਓ ਜ਼ਰੀਏ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਸ ਵੀ ਬੰਦੇ ਨੇ ਇਹ ਕਰਤੂਤ ਕੀਤੀ ਆ, ਬਹੁਤ ਘਟੀਆ ਕਰਤੂਤ ਕੀਤੀ ਆ, ਤੇ ਬੰਦੇ ਕਿਸੇ ਦੇ ਯਾਰ ਨਹੀਂ, ਇਹ ਕਿਸੇ ਦੇ ਸਕੇ ਨਹੀਂ ਜੇ ਹੁੰਦੇ, ਇਹ ਆਪਣਿਆਂ ਨੂੰ ਵੀ ਨਹੀਂ ਜੇ ਬਖਸ਼ਦੇ। ਇਹ ਕਰਕੇ ਮੈਂ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਖਾਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਜਿਨ੍ਹਾਂ ਵੀਰਾਂ ਨੇ ਇਹਨਾਂ ਨੂੰ ਪਹਿਚਾਣ ਲਿਆ। ਜੇ ਪਹਿਚਾਣ ਲਿਆ ਤੁਹਾਡੇ ਨਾਮ ਹੀ ਗੁਪਤ ਰੱਖੇ ਜਾਣਗੇ, ਤੇ ਇਹਨਾਂ ਦੀ ਪਹਿਚਾਣ ਕਰਕੇ ਜ਼ਰੂਰ ਦੱਸਿਓ। ਮੇਰਾ ਨੰਬਰ ਨੋਟ ਕਰ ਲਓ, ਅਠਾਸੀ ਸੱਤ ਚੌਵੀ ਸੱਤ ਜ਼ੀਰੋ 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 ਤਿੰਨ, ਇਹ ਮੇਰਾ ਨੰਬਰ ਹੈ, ਮੈਨੂੰ ਦੇ ਦਿਓ, ਮੈਂ ਭਾਈ ਕੁਲਵੰਤ ਸਿੰਘ ਨਾਲ ਗੱਲ ਕਰ ਦੂੰਗਾ, ਅੱਗੇ ਗਾਂਹ ਸੂਚਨਾ ਪਹੁੰਚ ਜੂਗੀ। ਕਿਉਂਕਿ ਮੈਂ ਚਾਹੁੰਦਾ ਕਿ ਇਹੋ ਜਿਹੇ ਲੋਕਾਂ ਨੂੰ ਅਸੀਂ ਕਾਨੂੰਨ ਦੇ ਹਵਾਲੇ ਜ਼ਰੂਰ ਕਰੀਏ, ਤਾਂ ਜੋ ਅਜਿਹੇ ਲੋਕਾਂ ਨੂੰ, ਮਾੜੇ ਅਨਸਰਾਂ ਨੂੰ ਠੱਲ ਪੈ ਸਕੇ ਤੇ ਲੋਕ ਜੁਰਤ ਨਾ ਕਰਨ। ਬਾਕੀ ਡਰਨ ਵਾਲੀ ਕੋਈ ਗੱਲ ਨਹੀਂ ਹੈ। ਮੇਰੇ ਵੀ ਘਰ ਵਾਲੇ ਕਹਿੰਦੇ ਹੁੰਦੇ ਆ ਕਿ ਤੂੰ ਇਹੋ ਜਿਹੀਆਂ ਵੀਡੀਓ ਪਾ ਕੇ ਲੋਕਾਂ ਨਾਲ ਐਵੇਂ ਵੈਰ ਲਈ ਜਾਂਦਾ, ਇਕੱਲੇ ਘਰੇ ਪਰ ਘੁੰਮਣਾ ਫਿਰਨਾ ਹੁੰਦਾ। ਪਰ ਡਰ ਨਹੀਂ ਹੈ, ਕਿਉਂਕਿ ਚੋਰਾਂ ਦੇ ਪੈਰ ਨਹੀਂ ਹੁੰਦੇ, ਇਹ ਆਪ ਬੜੇ ਡਰਾਕਲ ਹੁੰਦੇ, ਇਹਨਾਂ ਕੋਲ ਡਰਨ ਦੀ ਲੋੜ ਨਹੀਂ ਆ, ਇਹਨਾਂ ਦੇ ਵਿਰੁੱਧ ਨਿੱਤਰ ਕੇ ਆਉਣ ਦੀ ਲੋੜ ਹੈ। ਤੇ ਇਸ ਕਰਕੇ ਨਿੱਤਰ ਕੇ ਆਓ। ਜੇ ਕਿਸੇ ਨੂੰ ਕੋਈ ਪਤਾ ਲੱਗੇ ਤੇ ਮੇਰੇ ਤੱਕ ਇਹ ਗੱਲ ਪਹੁੰਚਾ ਦਿਓ, ਮੈਂ ਆਪਣਾ ਨੰਬਰ ਦੇ ਦਿੱਤਾ ਵਾ ਤੇ ਮੈਂ ਗਾੜੀ ਭਾਈ ਕੁਲਵੰਤ ਸਿੰਘ ਨਾਲ ਗੱਲ ਕਰੂੰਗਾ। ਉਹਨਾਂ ਨੂੰ ਇਹ ਵੀਡੀਓ ਜਿਹੜੀ ਘਣੀਏ ਕੇ ਬਾਂਗਰ ਤੋਂ ਮਿਲੀ ਸੀ। ਹੁਣ ਐਂਡ ਦੇ ਵਿੱਚ ਵੇਖਿਓ ਤੁਸੀਂ, ਇਹਨਾਂ ਨੂੰ ਵੇਖ ਤਾਂ ਲਿਆ, ਹੁਣ ਵੇਖਿਓ ਇੱਕ ਚਿੱਟੇ ਰੰਗ ਦਾ ਛੋਟਾ ਹਾਥੀ ਹੈ ਜਿਹਦੇ ਵਿੱਚ ਇਹ ਮੱਝਾਂ ਲੱਦ ਕੇ ਲੈ ਕੇ ਗਏ ਆ। ਮੈਂ ਬੇਨਤੀ ਕਰਨਾ ਕਿ ਜੇ ਕੋਈ ਇਸ ਛੋਟੇ ਹਾਥੀ ਨੂੰ ਵੀ ਪਛਾਣਦਾ ਹੋਵੇ ਤੇ ਜ਼ਰੂਰ ਦੱਸਿਓ, ਕਿਉਂਕਿ ਅਜਿਹੇ ਲੋਕਾਂ ਦਾ ਸਮਾਜ, ਇਹ ਲੋਕ ਜਿਹੜੇ ਆ ਸਮਾਜ ਦੇ ਉੱਤੇ ਧੱਬਾ ਨੇ, ਇਹਨਾਂ ਲੋਕਾਂ ਨੂੰ ਖਤਮ ਕਰਨ ਵਾਸਤੇ ਸਾਨੂੰ ਇਹਨਾਂ ਨੂੰ ਕਾਨੂੰਨ ਦੇ ਹਵਾਲੇ ਕਰਨਾ ਪੈਣਾ। ਵੀਰ ਜੀ, ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ